ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ। ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀਂ ਰੱਬ ਕੀਆਂ। ਇਹ ਇਨਸਾਨ ਦੇਖੋ ਕਿੰਨਾ ਸ਼ਾਤਰ ਦਿਮਾਗ, ਜਿਹੜਾ ਦਿਮਾਗ ਲਾ ਕੇ ਪਾਣੀ ਦੇ ਵਿੱਚ ਵੜ ਕੇ ਤੇ ਕਿਵੇਂ ਬੂਟੀ ਦੇ ਵਿੱਚ, ਗੁਰੂ ਪਿਆਰਿਓ, ਘੁੰਮਦਾ ਪਿਆ। ਤੇ ਇਹ ਜਾਨਵਰ ਜਿਵੇਂ ਕਹਿੰਦੇ ਹੰਸ, ਆਪਣਾ ਬਗਲੇ ਦਾ ਬੱਚਾ ਜਿਹੜਾ ਬਾਬਾ ਫਰੀਦ ਜੀ ਦੇ ਬਚਨਾਂ ਅਨੁਸਾਰ ਕਹਿੰਦੇ ਦਰਿਆ ਦੇ ਕਿਨਾਰੇ ਤੇ ਆ ਕੇ ਖੇਲ ਕਰਦਾ, ਖੇਡਦਾ ਆਪਣੀ ਮੌਜ ਦੇ ਵਿੱਚ, ਆਪਣੇ ਰੰਗ ਦੇ ਵਿੱਚ। ਉਹਨੂੰ ਕੋਈ ਨਹੀਂ ਪਤਾ ਹੁੰਦਾ ਕਿ ਮੇਰੇ ਨਾਲ ਕੀ ਹੋਣਾ ਹੈ। ਇਹ ਜਾਨਵਰ ਜਿਹੜਾ ਵਿਚਾਰਾ ਬੈਠਾ ਹੈ ਡੰਡੇ ਦੇ ਉੱਪਰ, ਇਹਨੂੰ ਵੀ ਹੁਣ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਹੈ। ਤੇ ਹੁਣ ਆਹ ਦੇਖੋ ਕਿਵੇਂ ਪਾਣੀ ਦੇ ਵਿੱਚ ਬੂਟੀ ਥੱਲੇ ਲੁਕ ਕੇ ਬੜੇ ਪਿਆਰ ਦੇ ਨਾਲ, ਬੜੇ ਆਰਾਮ ਦੇ ਨਾਲ ਆਲੇ ਦੁਆਲੇ ਘੁੰਮ ਰਿਹਾ। ਹੌਲੀ ਹੌਲੀ ਇਹਨੇ ਲਾਗੇ ਆ ਜਾਣਾ। ਤੇ ਇਹਨੂੰ ਵਿਚਾਰੇ ਨੂੰ, ਜਾਨਵਰ ਨੂੰ ਕੋਈ ਪਤਾ ਹੀ ਨਹੀਂ। ਜਿਵੇਂ ਕਹਿੰਦੇ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰਦਾ ਪਿਆ, ਖੇਡਦਾ ਪਿਆ, ਕੁਦਰਤ ਦਾ ਨਜ਼ਾਰਾ ਜਿਹੜਾ ਹੈ ਪੰਛੀ ਲੈ ਰਿਹਾ, ਆਲੇ ਦੁਆਲੇ ਦੇਖ ਰਿਹਾ, ਪਰ ਉਹਨੂੰ ਇਹ ਨਹੀਂ ਪਤਾ ਮੇਰੇ ਪਿੱਛੇ ਕੀ ਹੋ ਰਿਹਾ। ਮੌਤ ਮੇਰੀ, ਮੇਰਾ ਕਾਲ ਜਿਹੜਾ ਉਹ ਮੇਰੇ ਲਾਗੇ ਆ ਗਿਆ। ਮੋਰ ਮੋਰ ਕਰ ਅਧਿਕ ਲਾਡ ਧਰ ਪੇਖਤ ਹੀ ਜਮਰਾਉ ਹਸੈ। ਦੇਖੋ ਕਿਵੇਂ ਪਾਣੀ ਵਿੱਚ ਕਿੰਨਾ ਸਮਾਂ, ਤਕਰੀਬਨ 3-4 ਮਿੰਟ ਦੀ ਇਹ ਵੀਡੀਓ ਹੈ। ਤੇ ਇਹਨੇ ਹੌਲੀ ਹੌਲੀ ਪਾਣੀ ਦੇ ਵਿੱਚ ਹੀ ਇੱਦਾਂ ਦੇਖੋ ਘੁੰਮੀ ਜਾਣਾ। ਤੇ ਬੜੇ ਪਿਆਰ ਦੇ ਨਾਲ ਇਹਨੇ ਹੌਲੀ ਹੌਲੀ, ਪਤਾ ਨਹੀਂ ਫੜਿਆ ਜਾਣਾ ਕਿ ਨਹੀਂ, ਤੁਸੀਂ ਦੱਸਿਓ। ਵੀਡੀਓ ਦੇਖ ਕੇ ਪੂਰਾ ਪਤਾ ਲੱਗਣਾ, ਦੇਖ ਕੇ ਫੜਦਾ ਕਿ ਨਹੀਂ ਫੜਦਾ ਇਹਨੂੰ। ਦਿਮਾਗ ਇਹਨੇ ਪੂਰਾ ਲਾਇਆ ਹੋਇਆ ਆਪਣਾ ਵੀ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਲੁਕ ਕੇ, ਜਿਵੇਂ ਸ਼ਿਕਾਰੀ ਸ਼ਿਕਾਰ ਆਪਣਾ ਫੜਦਾ, ਹੌਲੀ ਹੌਲੀ ਮਟਕ ਮਟਕ ਆਪਣੀ ਚਾਲ ਜਿਹੜੀ ਹੈ। ਪਾਣੀ ਦੇ ਵਿੱਚ ਕੋਈ ਹਿਲ ਜੁਲ ਵੀ ਨਹੀਂ ਕਰ ਰਿਹਾ, ਬਿਲਕੁਲ ਆਰਾਮ ਦੇ ਨਾਲ ਹੌਲੀ ਹੌਲੀ ਇਹਨੇ ਹੁਣ ਲਾਗੇ ਹੌਲੀ ਹੌਲੀ ਆ ਜਾਣਾ। ਤੇ ਉਹ ਵਿਚਾਰਾ ਆਪਣੇ ਆਨੰਦ 'ਚ ਪੰਛੀ ਬੈਠਾ, ਕਦੇ ਇੱਧਰ ਦੇਖ ਰਿਹਾ, ਕਦੇ ਉੱਧਰ ਦੇਖ ਰਿਹਾ, ਉਹਨੂੰ ਪਤਾ ਹੀ ਨਹੀਂ ਕਿ ਕੀ ਹੋਣਾ ਹੈ। ਤੇ ਹੁਣ ਤੁਸੀਂ ਦੇਖਿਓ, ਲਾਗੇ ਹੌਲੀ ਹੌਲੀ ਆਏਗਾ ਬਿਲਕੁਲ ਹੀ। ਐਂ ਬਿਲਕੁਲ ਇੰਨੀ ਪਾਣੀ ਦੀ ਹਿਲਜੁਲ ਵੀ ਨਹੀਂ, ਦੇਖ ਲਓ, ਜਿਵੇਂ ਮੁਰਗਾਈ ਜਿਹੜੀ ਪਾਣੀ 'ਚ ਫਿਰਦੀ ਹੈ, ਉਹ ਹਿਲਜੁਲ ਨਹੀਂ ਕਰਦੀ, ਉਸੇ ਤਰੀਕੇ ਦੇ ਨਾਲ ਇਹ ਹੁਣ ਪਾਣੀ ਦੇ ਵਿੱਚ ਦੇਖੋ ਥੱਲੇ ਲੁਕਿਆ ਹੋਇਆ ਤੇ ਹੌਲੀ ਹੌਲੀ ਬਿਲਕੁਲ ਇਹਨੇ ਲਾਗੇ ਆ ਜਾਣਾ ਆਰਾਮ ਦੇ ਨਾਲ, ਬਿਲਕੁਲ ਹੀ ਆਪਣਾ ਬਿਲਕੁਲ ਲਾਗੇ ਆਉਣ ਦੀ ਕੋਸ਼ਿਸ਼ ਕਰ ਰਿਹਾ।
ਹੌਲੀ ਹੌਲੀ ਉਹ ਦੇਖੋ, ਹੁਣ ਇਹਨੇ ਆਪਣਾ ਹੱਥ ਕੱਢ ਲਿਆ, ਹੁਣ ਸਿਰ ਕੱਢ ਲਿਆ। ਹੌਲੀ ਹੌਲੀ ਇਹ ਝਪਟ ਮਾਰ ਲਈ, ਉਹ ਫੜ ਲਿਆ ਬਾਈ, ਫੜ ਲਿਆ। ਕਮਾਲ ਦੀ ਗੱਲ ਹੈ, ਦਿਮਾਗ ਦੇਖੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਾਰੇ ਤੇ ਪੇਜ ਦੇ ਨਾਲ ਜੁੜੇ ਰਹੋ। ਜਿਹੜੇ YouTube ਤੇ ਦੇਖ ਰਹੇ ਨੇ ਜਾਂ Facebook ਤੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਦਿਮਾਗ ਜਿਹੜਾ ਇਹਨੇ ਲਾਇਆ, ਕਿਸੇ ਚੰਗੇ ਪਾਸੇ ਵੀ ਲਾ ਸਕਦਾ ਸੀ, ਪਰ ਆਪੋ ਆਪਣੀ ਸੋਚ, ਆਪੋ ਆਪਣਾ ਦਿਮਾਗ ਹੈ। ਕੋਈ ਚੰਗੇ ਪਾਸੇ ਲਾਉਂਦਾ, ਕੋਈ ਮਾੜੇ ਪਾਸੇ ਲਾਉਂਦਾ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।